ਅ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ News Punjab ਦੀ ਚੈਨਲ। ਮੇਰਾ ਨਾਮ ਵੀਰਪਾਲ ਕੌਰ। ਅ, ਅੱਜ ਅਸੀਂ ਚਰਚਾ ਕਰਾਂਗੇ ਜਿਹੜੇ ਕਿ America ਤੋਂ Deport ਹੋ ਕੇ ਮੁੰਡੇ ਕੁੜੀਆਂ ਵਾਪਸ ਆ ਰਹੇ ਹਨ ਅਤੇ ਕਈ ਤਾਂ ਪੂਰੀਆਂ ਦੀਆਂ ਪੂਰੀਆਂ ਫੈਮਲੀਆਂ ਵੀ ਵਾਪਸ ਆ ਰਹੀਆਂ ਹਨ। ਅ, ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਜੁੜੇ ਹੋਏ ਨੇ ਮਨਪ੍ਰੀਤ ਕੌਰ ਜੀ। ਮਨਪ੍ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ ਵੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਨਪ੍ਰੀਤ ਕੌਰ ਜੀ, ਜਿਹੜੇ ਕਿ ਮੁੰਡੇ ਕੁੜੀਆਂ America ਤੋਂ Deport ਹੋ ਕੇ ਵਾਪਸ ਆ ਰਹੇ ਹਨ, ਤੁਹਾਡਾ ਉਹਨਾਂ ਬਾਰੇ ਤੁਹਾਡੇ ਉਹਨਾਂ ਬਾਰੇ ਕੀ ਵਿਚਾਰ ਨੇ?
ਦੇਖੋ ਜੀ, ਜਿਹੜੇ ਮੁੰਡੇ ਕੁੜੀਆਂ ਤੇ ਕਈ ਤਾਂ ਪੂਰੀਆਂ ਫੈਮਲੀਆਂ ਹੀ ਵਾਪਸ ਆ ਰਹੀਆਂ ਨੇ ਨਾ, ਉਹ ਹੈ ਤਾਂ ਆਪਣੇ ਪੰਜਾਬ ਲਈ ਬਹੁਤ ਮਾੜੀ ਗੱਲ ਕਿ ਆਪਣੇ ਪੰਜਾਬ ਦਾ ਇੰਨਾ ਅਰਬਾਂ ਖਰਬਾਂ ਰੁਪਈਆ ਜਿਹੜਾ ਆ, ਉਹ ਪਹਿਲਾਂ ਬੱਚਿਆਂ ਨੂੰ ਬਾਹਰ ਭੇਜਣ ਤੇ ਮਾਂ ਪਿਓ ਨੇ ਖਰਾਬ ਕੀਤਾ। ਠੀਕ ਹੈ, ਖਰਾਬ ਕੀ ਕੀਤਾ ਉਹਨਾਂ ਨੇ ਤਾਂ ਲਾਇਆ ਸੀ ਪੈਸਾ ਕਿ ਚਲੋ ਮਾਂ ਬੱਚੇ ਬੱਚਿਆਂ ਦਾ ਭਵਿੱਖ ਬਣ ਜੂਗਾ। ਮਾਂ ਪਿਓ ਤਾਂ ਬੱਚਿਆਂ ਵਾਸਤੇ ਸਦਾ ਹੀ ਭਲਾ ਸੋਚਦਾ, ਠੀਕ ਆ।
ਹਾਂਜੀ
ਤੇ ਬੱਚਿਆਂ ਨੇ ਵੀ ਆਪਦੇ ਮਾਂ ਪਿਓ ਦੇ ਨਾਲ ਜਿੱਦ ਕਰਕੇ ਕਿ ਨਹੀਂ, ਉਹ ਫਲਾਣਿਆਂ ਦਾ ਮੁੰਡਾ ਗਿਆ ਜੀ, ਅਸੀਂ ਵੀ ਜਾਣਾ, ਸਾਨੂੰ ਇੰਨੇ ਪੈਸੇ, ਖੜੇ ਪੈਰ ਕਰਜ਼ਾ ਚੱਕ ਚੱਕ ਕੇ ਮਾਂ ਪਿਓ ਨੇ ਲਾਏ ਤੇ ਉਹ ਬਾਹਰ ਗਏ। ਤੇ ਬਾਹਰ ਜਾ ਕੇ ਕੀ ਹੋਇਆ? ਕਈਆਂ ਨੂੰ ਤਾਂ ਗਿਆਂ ਨੂੰ ਹਜੇ ਇੱਕ ਮਹੀਨਾ ਹੋਇਆ ਸੀ, ਦੋ ਮਹੀਨੇ ਹੋਏ ਸੀ, ਕਈਆਂ ਨੂੰ ਸਾਲ-ਸਾਲ ਹੋ ਗਿਆ ਸੀ, ਹੁਣ ਸੈੱਟ ਹੋਣ ਵਾਲੇ ਸੀ, ਉਹ ਮੁੜ ਆਏ ਵਾਪਸ। ਠੀਕ ਹੈ, ਹੈ ਤਾਂ ਪੰਜਾਬ ਦਾ ਪੈਸਾ।
ਹਾਂਜੀ
ਦੇਖੋ, ਜੇ ਉਹ ਪੰਜਾਬ ਦਾ ਪੈਸਾ ਪੰਜਾਬ 'ਚ ਰਹਿੰਦਾ ਤਾਂ ਪੰਜਾਬ ਤਰੱਕੀ ਕਰਦਾ। ਠੀਕ ਹੈ, ਹੈ ਤਾਂ ਮਾੜੀ ਗੱਲ ਹੈ, ਪਰ ਫਿਰ ਵੀ ਆਪਾਂ ਇਸ ਗੱਲ ਤੇ ਜੇ ਚਰਚਾ ਕਰੀਏ ਤੇ ਸਰਕਾਰਾਂ ਵੀ ਦੋਸ਼ੀ ਨੇ ਤੇ ਕਿਸੇ ਹੱਦ ਤੱਕ ਮਾਂ ਪਿਓ ਵੀ ਦੋਸ਼ੀ ਆ। ਮਾਂ ਪਿਓ ਕਿਵੇਂ ਦੋਸ਼ੀ ਹੈ ਕਿ ਮਾਂ ਪਿਓ ਨੂੰ ਆਪਦੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਸੀ ਵੀ ਪੁੱਤਰਾ, ਵੀ ਬਾਹਰ ਜਾ ਕੇ ਜਿਹੜੇ ਤੂੰ ਪੈਸੇ ਖਰਾਬ ਕਰਨੇ ਆ ਜਾਂ ਜਿਹੜੇ ਪੈਸੇ ਤੂੰ ਬਾਹਰ ਜਾ ਕੇ ਲਾਉਣੇ ਆ, ਉਹੀ ਆਪਣੇ ਪੰਜਾਬ 'ਚ ਆਪਦੇ ਦੇਸ਼ 'ਚ ਰੱਖ ਕੇ ਲਾ ਤੇ ਕੋਈ ਕੰਮ ਇੱਥੇ ਸਟਾਰਟ ਕਰ, ਤਾਂ ਕਿ ਆਪਣਾ ਵੀ ਫਾਇਦਾ ਹੋਵੇ, ਨਾਲੇ ਘਰ ਦਾ ਪੈਸਾ ਘਰੇ ਰਹਿਣਾ ਸੀ, ਜ਼ਮੀਨਾਂ ਸਾਂਭੀਆਂ ਜਾਣੀਆਂ ਸੀ। ਕਈਆਂ ਨੇ ਜ਼ਮੀਨਾਂ ਤੇ ਲੋਨ ਲਏ, ਘਰਾਂ ਤੇ ਲੋਨ ਲਏ, ਉਹ ਪੈਸਾ ਘਰੇ ਰਹਿੰਦਾ, ਨਾਲੇ ਬੱਚੇ ਮਾਂ ਪਿਓ ਦੀ ਸੇਵਾ ਕਰਦੇ, ਘਰੇ ਰਹਿੰਦੇ, ਨਾਲੇ ਆਪਣੇ ਪੰਜਾਬ ਦੀ ਤਰੱਕੀ।
ਨੌਜਵਾਨ ਜਿਹੜੇ ਆਪਣੇ ਅੱਜ ਕੱਲ੍ਹ ਦੇ ਮੁੰਡੇ ਕੁੜੀ ਨੌਜਵਾਨ ਇੱਥੋਂ ਦੇ ਪੰਜਾਬ ਦੇ ਹਨ, ਜੇਕਰ ਇੱਥੇ ਰਹਿ ਕੇ ਉਹ ਕਿਸ ਤਰ੍ਹਾਂ ਦਾ ਕੰਮ ਕਰ ਸਕਦੇ ਹਨ, ਆਪਣਾ ਪੈਸਾ ਕਿਵੇਂ ਬਚਾ ਸਕਦੇ ਹਨ?
ਦੇਖੋ ਜੀ, ਬਹੁਤ ਸਾਰੇ ਕੰਮ ਆ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਹੁਣ ਜੇ ਪੰਜਾਬ ਦੇ ਨੌਜਵਾਨਾਂ ਨੇ ਪੰਜਾਬ 'ਚ ਰਹਿ ਕੇ ਕੰਮ ਕਰਨਾ ਹੋਵੇ ਤਾਂ ਬਹੁਤ ਕੰਮ ਨੇ ਜਿਹੜੇ ਕੀਤੇ ਜਾ ਸਕਦੇ ਨੇ। ਪਹਿਲੀ ਗੱਲ, ਪੰਜਾਬ ਦਾ ਮੇਨ ਕੰਮ ਜਿਹੜਾ ਆ ਉਹ ਖੇਤੀ ਦਾ ਹੈ, ਫਾਰਮਿੰਗ ਦਾ।
ਹਾਂਜੀ।
ਲੋਕਾਂ ਨੇ ਖੇਤੀ ਤੇ ਹੀ ਲੋਨ ਚੱਕਿਆ, ਫਿਰ ਬਾਹਰ ਜਾ ਕੇ ਉਹ ਪੈਸਾ ਇਨਵੈਸਟ ਕੀਤਾ। ਉੱਥੇ ਜਾ ਕੇ ਕੀ ਕੀਤਾ? ਉੱਥੇ ਜਾ ਕੇ ਪਹਿਲਾਂ ਸ਼ਿਫਟਾਂ ਲਾਈਆਂ, ਹੱਡ ਤੋੜੇ, ਪੜ੍ਹਾਈਆਂ ਕੀਤੀਆਂ, ਨਾਲ ਸ਼ਿਫਟਾਂ ਲਾਈਆਂ, ਨਾਲੇ ਘਰੇ ਆ ਕੇ ਖਾਣਾ ਬਣਾਇਆ, ਠੀਕ ਹੈ, ਤੇ ਉੱਥੇ ਗੋਰਿਆਂ ਦੀ ਕੀਤੀ ਗੁਲਾਮੀ। ਛੋਟੇ ਤੋਂ ਛੋਟਾ ਕੰਮ, ਮੈਂ ਕਹਿੰਦੀ ਹਾਂ ਟੋਇਲਟ ਸਾਫ਼ ਕਰਨ ਤੋਂ ਸ ਇਲਾਵਾ ਕਹਿ ਲਾ ਖੇਤਾਂ 'ਚ ਜਾ ਕੇ ਦਿਹਾੜੀਆਂ ਦਾ ਕੰਮ, ਕਦੇ ਬੇਰ ਤੋੜ ਲਏ, ਕਦੇ ਸਬਜ਼ੀਆਂ ਤੋੜ ਲਈਆਂ, ਕਿਤੇ ਪੈਕੇਜਿੰਗ ਕਰ ਲਈ, ਸਾਰੇ ਕੰਮ ਕੀਤੇ। ਉਹੀ ਕੰਮ ਆਪਣੇ ਪੰਜਾਬ 'ਚ ਰਹਿ ਕੇ ਕਿਉਂ ਨਹੀਂ ਕਰ ਸਕਦੇ?
ਸਾਰੇ ਕੰਮ ਹੋ ਸਕਦੇ, ਖੇਤੀ ਹੋ ਸਕਦੀ ਹੈ ਇੱਥੇ ਬਹੁਤ ਆਧੁਨਿਕ, ਮਤਲਬ ਆਰਗੈਨਿਕ ਖੇਤੀ। ਅੱਜ ਆਰਗੈਨਿਕ ਫਾਰਮਿੰਗ ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਕੀ, ਪੂਰੇ ਇੰਡੀਆ 'ਚ ਪਕੜ ਤੇ ਆ। ਆਪਣੇ ਇੱਥੇ ਮਿਲਾਵਟ ਕਰ ਕਰਕੇ ਖੇਤੀ ਕਰਨੀ ਸ਼ੁਰੂ ਕਰਤੀ। ਕਿੰਨੇ ਮੈਂ ਕਹਿ ਲਈਏ ਆਪਾਂ ਕਿ ਕਿੰਨੇ ਸਪਰੇਆਂ ਕੀਤੀਆਂ ਜਾਂਦੀਆਂ, ਠੀਕ ਹੈ। ਹੁਣ ਆਰਗੈਨਿਕ ਖੇਤੀ ਵੱਲ ਰੁਝਾਨ ਹੋਇਆ ਵਾ, ਆਰਗੈਨਿਕ ਖੇਤੀ ਕਰ ਲੈਣ। ਉਹ ਖੇਤੀ ਕਰਨ ਜਿਹੜੀ ਕਿ ਆਪਣੇ ਪੈਸਾ ਵੀ ਮੁਨਾਫਾ ਵੀ ਜ਼ਿਆਦਾ ਦੇਵੇ। ਉਹੀ ਤੁਸੀਂ ਸੁਣਿਆ ਹੀ ਹੋਣਾ, ਕਹਿੰਦੇ ਆਪਾਂ ਆਲੂ ਬੀਜਦੇ ਆ ਤੇ ਕਈ ਬਿਜ਼ਨਸਮੈਨ ਬੰਦੇ ਆ ਜਿਹੜੇ ਆਲੂ ਦੇ ਚਿਪਸ ਬਣਾ ਕੇ ਮਹਿੰਗੇ ਵੇਚੀ ਜਾਂਦੇ ਨੇ।
ਹਾਂਜੀ।
ਠੀਕ ਹੈ ਨਾ? ਉਹੀ ਗੱਲ ਹੈ ਕਿ ਫਲਾਂ ਦੀ ਖੇਤੀ ਕਰ ਲਓ, ਉਹੀ ਪੁਰਾਣੀਆਂ ਖੇਤੀ ਕਰਨਗੇ, ਕਹਿ ਲਾ ਕਣਕ ਬੀਜ ਲਈ ਜੀ, ਝੋਨਾ ਲਾ ਲਿਆ ਜੀ ਅਸੀਂ, ਠੀਕ ਹੈ, ਮੱਕੀ ਲਾ ਲਈ ਜੀ। ਪਰ ਗੱਲ ਇਹ ਆ ਵੀ ਜਿਹੜੀ ਆਧੁਨਿਕ ਆ, ਫਲ ਲਾ ਲੈਣ, ਸਟ੍ਰਾਬੇਰੀ, ਡਰੈਗਨ, ਕਿੰਨੇ ਫਰੂਟ ਆ ਜਿਹੜੇ ਮਹਿੰਗੇ ਵਿਕਦੇ ਬਾਜ਼ਾਰਾਂ 'ਚ ਤੇ ਆਪਾਂ ਨੂੰ ਬਾਹਰੋਂ ਇੰਪੋਰਟ ਕਰਾਉਣੇ ਪੈਂਦੇ, ਉਹ ਆਪਣੇ ਇੱਥੇ ਲੋਕਲ ਕਿਉਂ ਨਹੀਂ ਲਾ ਸਕਦੇ? ਲਾ ਸਕਦੇ।
ਹਾਂਜੀ। ਹਾਂਜੀ।
ਇਸ ਤੋਂ ਇਲਾਵਾ, ਖੇਤੀ ਤੋਂ ਇਲਾਵਾ, ਛੋਟੇ ਕੰਮ ਤੋਂ ਹੁਣ ਬਹੁਤ ਸਾਰੇ ਮੁੰਡੇ ਕੁੜੀਆਂ ਹੈਗੇ ਆ ਜਿਨ੍ਹਾਂ ਨੇ ਫੂਡ ਕੋਰਟ ਵਾਲੇ ਪਾਸੇ ਆਏ ਆ, ਜਿਨ੍ਹਾਂ ਨੇ ਟਰਾਲੀਆਂ ਮੋਡੀਫਾਈ, ਤੁਸੀਂ ਦੇਖਿਆ ਹੋਣਾ ਪੰਜਾਬ 'ਚ ਬਹੁਤ ਟਰੈਂਡ ਚੱਲਿਆ, ਟਰਾਲੀਆਂ ਮੋਡੀਫਾਈ ਕਰਾ ਕੇ ਫੂਡ ਕੋਰਟ ਵਾਲੇ ਪਾਸੇ ਆ ਗਏ।
ਹਾਂਜੀ ਹਾਂਜੀ।
ਉਹ ਆਈਡੀਆ ਕਿੱਥੋਂ ਆਇਆ? ਉਹ ਵੀ ਵੈਸਟਰਨ ਕਲਚਰ ਤੋਂ ਬਾਹਰੋਂ ਹੀ ਆਇਆ ਆਈਡੀਆ। ਉੱਥੇ ਜਾ ਕੇ ਜਦੋਂ ਬਰਗਰ ਪੀਜ਼ੇ ਬਣਾਉਂਦੇ ਆ ਤੇ ਕਿਉਂ ਨਹੀਂ ਆਪਣੇ ਪੰਜਾਬ 'ਚ ਬਣਾ ਸਕਦੇ ਵੀ?
ਹਾਂਜੀ।
ਠੀਕ ਹੈ, ਤਾਂ ਬਹੁਤ ਸਾਰੇ ਕੰਮ ਆ ਜਿਹੜੇ ਥੋੜੀ ਇਨਵੈਸਟਮੈਂਟ ਤੋਂ, ਚਾਰ ਪੰਜ ਲੱਖ ਦੀ ਇਨਵੈਸਟਮੈਂਟ ਤੋਂ ਸ਼ੁਰੂ ਕੀਤੇ ਜਾ ਸਕਦੇ ਆ।
ਹਾਂਜੀ।
ਕੱਪੜੇ ਦਾ ਵਪਾਰ ਹੋ ਗਿਆ, ਹੋਰ ਕੋਈ ਵਪਾਰ ਹੋ ਗਿਆ, ਸਾਰੇ ਵਪਾਰ ਕੀਤੇ ਜਾ ਸਕਦੇ।
ਅ, ਹਾਂਜੀ ਬਿਲਕੁਲ ਮਨਪ੍ਰੀਤ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਜਿਵੇਂ ਕਿ ਜਿਹੜੇ ਮੁੰਡੇ ਕੁੜੀਆਂ Deport ਹੋ ਕੇ ਉੱਧਰੋਂ ਆ ਰਹੇ ਹਨ ਜਾਂ ਕੱਢਿਆ ਹੈ ਉਹਨਾਂ ਨੇ, ਤਾਂ ਉਹ ਆਪਣਾ ਇੱਧਰ ਕਾਰੋਬਾਰ ਸ਼ੁਰੂ ਕਰ ਸਕਦੇ ਹਨ। ਵੀ ਇੱਧਰ ਜਿਵੇਂ ਕਰਨ ਲੱਗਿਆਂ ਨੂੰ ਉਹਨਾਂ ਨੂੰ ਸ਼ਰਮ ਆਉਂਦੀ ਹੈ, ਹੈ ਨਾ, ਤੇ ਉਹ ਬਾਹਰ ਜਾ ਕੇ ਵੀ ਉਹਨਾਂ ਦੀ ਗੁਲਾਮੀ ਕਰਦੇ ਆ ਗੋਰਿਆਂ ਦੀ, ਤੇ ਉਹ ਇੱਧਰ ਆਪਦਾ ਉਹੀ ਚਾਲੀ ਪੰਤਾਲੀ ਲੱਖ ਜਿਹੜਾ ਲਾ ਕੇ ਉੱਧਰ ਜਾਂਦੇ ਨੇ, ਤੇ ਉਹ ਇੱਧਰ ਆਪਦਾ ਕੋਈ ਵੱਡਾ ਕਾਰੋਬਾਰ ਸ਼ੁਰੂ ਕਰ ਸਕਦੇ ਹਨ।
ਬਿਲਕੁਲ, ਵੈਸੇ ਵੀ ਪੰਜਾਬੀਆਂ ਨੇ, ਬਹੁਤ ਪੰਜਾਬੀਆਂ ਨੇ ਤਾਂ ਕਹੀਏ ਆਪਾਂ ਕਿ ਆ ਫੂਡ ਟਰੱਕ ਵਾਲਾ ਕੰਮ ਸ਼ੁਰੂ ਕੀਤਾ ਨਾ, ਤੇ ਜਿਹੜੇ ਹੁਣ Deport ਹੋ ਕੇ ਆਏ ਨੇ, ਜੇ ਆਪਾਂ ਇਹ ਹੀ ਮੰਨ ਕੇ ਬਹਿ ਜਾਈਏ ਕਿ ਉਹ ਇਸ ਸੋਕ 'ਚ ਬੈਠੇ ਰਹਿਣ ਕਿ ਅਸੀਂ ਉੱਥੋਂ ਇੰਨਾ ਪੈਸਾ ਖਰਾਬ ਹੋ ਗਿਆ, ਹੁਣ ਉਹ ਚੀਜ਼ ਨੂੰ ਦੋ ਤਰੀਕੇ ਆ, ਕਿਸੇ ਵੀ ਗੱਲ ਨੂੰ ਆਪਾਂ ਜਾਂ ਤਾਂ ਨੈਗੇਟਿਵ ਲੈ ਕੇ ਜਾ ਸਕਦੇ ਜਾਂ ਪੋਜ਼ਿਟਿਵ। ਹੁਣ ਉੱਥੋਂ ਤਾਂ ਤੁਸੀਂ ਆ ਹੀ ਗਏ ਆ Deport ਹੋ ਕੇ, ਇਹ ਤਾਂ ਆਪਸ਼ਨ ਹੀ ਨਹੀਂ ਹੈਗੀ ਕਿ ਤੁਸੀਂ ਉੱਥੇ ਵਾਪਸ ਜਾ ਸਕਦੇ ਆ।
ਹਾਂਜੀ। ਹਾਂਜੀ ਬਿਲਕੁਲ।
ਮਾਂ ਪਿਓ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਹੈ ਵੀ ਹੁਣ ਤੁਸੀਂ ਉੱਥੋਂ ਆ ਗਏ ਆ, ਇਹ ਤਾਂ ਹੈ ਨਹੀਂ ਕਿ ਹੁਣ ਤੁਸੀਂ ਦੁਬਾਰਾ ਕਰਜ਼ਾ ਚੱਕ ਕੇ ਕਿਤੇ ਹੋਰ ਕੰਟਰੀ 'ਚ ਉਹਨਾਂ ਨੂੰ ਭੇਜ ਦੋਗੇ।
ਹਾਂਜੀ।
ਪਹਿਲੀ ਗੱਲ ਤਾਂ ਡੋਂਕੀ ਲਾ ਕੇ ਜਾਣਾ ਹੀ ਗਲਤ ਹੈ, ਠੀਕ ਹੈ।
ਹਾਂਜੀ।
ਫਿਰ ਜੇ ਤੁਸੀਂ ਆ ਹੀ ਗਏ ਆ ਤਾਂ ਹੁਣ ਇਹ ਦੇਖੋ ਕਿ ਇਸ ਸਿਚੁਏਸ਼ਨ ਤੋਂ ਓਵਰਕਮ ਕਿਵੇਂ ਕਰਨਾ ਹੈ, ਠੀਕ ਹੈ, ਬਾਹਰ ਕਿਵੇਂ ਆਉਣਾ ਇਸ ਸਿਚੁਏਸ਼ਨ ਤੋਂ।
ਬਿਲਕੁਲ।
ਸ਼ਰਮ ਦਾ ਪਰਦਾ ਪੰਜਾਬੀਆਂ ਨੂੰ ਚੱਕਣਾ ਹੀ ਪੈਣਾ ਹੈ।
ਹਾਂਜੀ।
ਉਹਨਾਂ ਨੂੰ ਜੇ ਉੱਥੇ ਜਾ ਕੇ ਛੋਟੇ-ਛੋਟੇ ਕੰਮ ਕਰਦੇ ਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਆਪਣੇ ਦੇਸ਼ 'ਚ ਰਹਿ ਕੇ, ਆਪਣੇ ਕੰਟਰੀ 'ਚ ਰਹਿ ਕੇ, ਆਪਣੇ ਪੰਜਾਬ 'ਚ ਰਹਿ ਕੇ ਵੀ ਤੁਸੀਂ ਉਹ ਕੰਮ ਕਰ ਸਕਦੇ ਆ। ਤੇ ਉਹ ਕੰਮ ਕਰਕੇ ਤੁਸੀਂ ਪੋਜ਼ਿਟਿਵ ਵੇ ਨਾਲ ਅੱਗੇ ਵਧੋ ਤੇ ਆਪਦਾ ਜਿਹੜਾ ਕਰਜ਼ਾ ਚੱਕਿਆ ਸੀ, ਨਾਲੇ ਤਾਂ ਮਾਂ ਪਿਓ ਦੀ ਜ਼ਿੰਦਗੀ ਸੌਖੀ ਹੋਵੇ, ਨਾਲੇ ਉਹ ਕਰਜ਼ੇ ਤੋਂ ਤੁਸੀਂ ਆਪਦੇ ਆਪ ਨੂੰ ਮੁਕਤ ਕਰੋ, ਨਾਲੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਸਹੀ ਹੋਵੇਗਾ।
ਹਾਂਜੀ। ਅ, ਹਾਂਜੀ ਮਨਪ੍ਰੀਤ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਸਾਨੂੰ ਅਤੇ ਸਾਡੇ ਦਰਸ਼ਕਾਂ ਨੂੰ ਦਿੱਤਾ।